ਸਾਡੇ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪਈਆਂ ਨੇ, ਇਹ ਤੁਹਾਨੂੰ ਦੱਸਾਂਗੇ। 9 ਨਵੰਬਰ ਦਾ ਅੱਜ ਦਿਨ ਹੈ ਜੀ, ਐਤਵਾਰ ਦਾ। ਸੋ ਅੱਜ ਦੇ ਦਿਨ ਦੇ ਵਿੱਚ ਜੋ ਸਾਨੂੰ ਸੂਚਨਾਵਾਂ, ਅਪਡੇਟਸ ਮਿਲ ਰਹੀਆਂ ਨੇ, ਉਹਦੇ ਆਧਾਰ ਤੇ ਇਹ ਜਿਹੜੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜ਼ਿਲ੍ਹਾ ਫਰੀਦਕੋਟ ਤੇ ਜ਼ਿਲ੍ਹੇ ਦੇ ਹਲਕੇ ਕੋਟਕਪੁਰਾ, ਫਰੀਦਕੋਟ ਦਿਹਾਤੀ ਤੇ ਜੈਤੋ ਦੇ ਵਿੱਚ ਜਿਹੜੀਆਂ ਨੇ ਪੈਨਸ਼ਨਾਂ ਜਾਰੀ ਹੋਣ ਦੀ ਸੂਚਨਾ ਹੈ। ਜਿਹੜੇ ਲਾਭਪਾਤਰੀ ਸਾਡੇ ਨਾਲ ਜੁੜੇ ਨੇ, ਉਹ ਆਪਣੇ ਖਾਤੇ ਚੈੱਕ ਕਰ ਸਕਦੇ ਨੇ, ਕਿਉਂਕਿ ਕਾਫੀ ਲਾਭਪਾਤਰੀਆਂ ਨੂੰ ਉਹਨਾਂ ਦੇ ਮੈਸੇਜ ਨਹੀਂ ਆਉਂਦੇ। ਇੱਥੇ budhapa ਪੈਨਸ਼ਨਾਂ ਅਤੇ ਹੈਂਡੀਕੈਪ ਪੈਨਸ਼ਨ ਯਾਨੀ ਕਿ ਦਿਵਿਆਂਗ ਪੈਨਸ਼ਨ ਅਤੇ ਜਿਹਨਾਂ ਭੈਣਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਉਹ ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਨੇ 1500 ਰੁਪਈਆ ਉਹਨਾਂ ਦੇ ਖਾਤੇ ਪਾ ਦਿੱਤੀਆਂ ਗਈਆਂ ਨੇ ਅਤੇ ਇਹ ਆਪਣੇ ਲਾਭਪਾਤਰੀ ਜਿਹੜੇ ਆ ਖਾਤੇ ਚੈੱਕ ਕਰ ਸਕਦੇ ਨੇ। ਸੋ ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਰਹੀਆਂ ਨੇ, ਉਹ ਅਸੀਂ ਰੈਗੂਲਰ ਤੁਹਾਨੂੰ ਅਪਡੇਟ ਕਰਦੇ ਆ ਰਹੇ ਹਾਂ ਅਤੇ ਸਾਡੀਆਂ ਜਿਹੜੀਆਂ ਕਮਿਊਨਿਟੀ ਪੋਸਟਾਂ ਹੁੰਦੀਆਂ ਨੇ, ਉਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਹੁੰਦੇ ਹਾਂ ਅਤੇ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸਦੇ ਹੁੰਦੇ ਹਾਂ ਰੈਗੂਲਰ ਲਾਈਵ ਆ ਕੇ। ਅਤੇ ਤੁਸੀਂ ਸਾਨੂੰ ਪਿਛਲੀਆਂ ਵੀਡੀਓ ਸਾਡੀਆਂ ਚੈੱਕ ਕਰ ਸਕਦੇ ਆ ਅਤੇ ਜੇਕਰ ਤੁਸੀਂ ਜ਼ਿਲ੍ਹਾਵਾਰ ਪੈਨਸ਼ਨ ਅਪਡੇਟ ਦੇਖਣੀ ਚਾਹੁੰਦੇ ਆ, ਅਤੇ ਅਸੀਂ ਲਾਈਵ ਰੋਜ਼ਾਨਾ ਆਉਂਦੇ ਹਾਂ ਜੀ ਅਤੇ ਤੁਹਾਨੂੰ ਜਿਹੜੀ ਆ ਬਿਲਕੁਲ ਸਟੀਕ ਅਪਡੇਟ ਦਿੰਦੇ ਹਾਂ। ਸੋ ਇਹ ਜਿਹੜੀ ਫਰੀਦਕੋਟ ਜ਼ਿਲ੍ਹੇ ਦੀ ਪੈਨਸ਼ਨ ਹੈ, ਇਹ ਅਸਲ ਦੇ ਵਿੱਚ ਪਰਸੋਂ ਜਾਰੀ ਹੋ ਗਈ ਸੀ, ਪਰ ਪਰਸੋਂ ਕੁਛ ਲਾਭਪਾਤਰੀਆਂ ਨੂੰ ਮੈਸੇਜ ਆਏ ਸੀ, ਕੁਛ ਲਾਭਪਾਤਰੀਆਂ ਨੂੰ ਕੱਲ੍ਹ ਮੈਸੇਜ ਆਏ ਸੀ ਅਤੇ ਵਧੇਰੇ ਲਾਭਪਾਤਰੀਆਂ ਨੂੰ ਜਿਹੜੇ ਅੱਜ ਮੈਸੇਜ ਉੱਥੇ ਆਏ ਨੇ। ਸੋ ਕੁੱਲ ਮਿਲਾ ਕੇ ਫਰੀਦਕੋਟ ਜ਼ਿਲ੍ਹੇ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਹੋ ਚੁੱਕੀਆਂ ਨੇ। ਫਾਜ਼ਿਲਕਾ ਜ਼ਿਲ੍ਹੇ ਤੋਂ ਸਾਨੂੰ ਕਾਫੀ ਮੈਸੇਜ ਆ ਰਹੇ ਨੇ, ਮੋਗੇ ਜ਼ਿਲ੍ਹੇ ਤੋਂ ਮੈਸੇਜ ਆ ਰਹੇ ਨੇ, ਬਠਿੰਡੇ ਜ਼ਿਲ੍ਹੇ ਤੋਂ ਮੈਸੇਜ ਆ ਰਹੇ ਨੇ, ਲੁਧਿਆਣਾ ਜ਼ਿਲ੍ਹੇ ਤੋਂ ਸਭ ਤੋਂ ਵੱਧ ਮੈਸੇਜ ਆ ਰਹੇ ਨੇ। ਚਾਰਾਂ ਜ਼ਿਲ੍ਹਿਆਂ ਦੇ ਹਾਲੇ ਬਿੱਲ ਨਹੀਂ ਪਾਸ ਹੋਏ। ਕੱਲ੍ਹ ਵਰਕਿੰਗ ਡੇ ਆ, ਸੋਮਵਾਰ ਦਾ ਦਿਨ ਹੈ, ਹੋ ਸਕਦਾ ਕੱਲ੍ਹ ਇਹਨਾਂ ਜ਼ਿਲ੍ਹਿਆਂ ਦੇ ਬਿੱਲ ਪਾਸ ਹੋ ਜਾਣ। ਇਹਨਾਂ ਜ਼ਿਲ੍ਹਿਆਂ ਤੋਂ ਇਲਾਵਾ ਜਿਹੜੇ ਹੋਰ ਜ਼ਿਲ੍ਹੇ ਵੀ ਰਹਿੰਦੇ ਆ, ਪਟਿਆਲਾ ਔਰ ਇੱਧਰ ਆ ਜੀ ਆਪਾਂ ਨਵਾਂ ਸ਼ਹਿਰ ਹੋ ਗਿਆ, ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਇਹਨਾਂ ਜ਼ਿਲ੍ਹਿਆਂ ਦੀਆਂ ਪੈਨਸ਼ਨਾਂ ਵੀ ਜਾਰੀ ਹੋਣਗੀਆਂ ਅਤੇ ਕੱਲ੍ਹ ਵਰਕਿੰਗ ਡੇ ਦੇ ਵਿੱਚ ਕਾਫੀ ਜ਼ਿਲ੍ਹਿਆਂ ਦੇ ਵਿੱਚ ਬਿੱਲ ਪਾਸ ਹੋ ਸਕਦੇ ਨੇ ਅਤੇ ਪੈਨਸ਼ਨਾਂ ਕੁਝ ਜ਼ਿਲ੍ਹਿਆਂ ਦੇ ਵਿੱਚ ਜਾਰੀ ਜਿਹੜੀਆਂ ਕੱਲ੍ਹ ਸ਼ਾਮ ਤੱਕ ਹੋ ਸਕਦੀਆਂ ਨੇ। ਲਾਈਵ ਅਸੀਂ ਜਿਹੜੀ ਆ ਤੁਹਾਨੂੰ ਅਪਡੇਟ ਦਿਆਂਗੇ ਕੱਲ੍ਹ ਦੀ ਵੀਡੀਓ, ਕੱਲ੍ਹ ਲਾਈਵ ਆ ਕੇ ਤੁਹਾਨੂੰ ਦੱਸਾਂਗੇ ਸ਼ਾਮ ਦੀ ਵੀਡੀਓ ਦੇ ਵਿੱਚ। ਅਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ ਅਤੇ ਬੈਲ ਆਈਕਨ ਦਾ ਜਿਹੜਾ ਬਟਨ ਹੁੰਦਾ ਨੱਪ ਕੇ ਰੱਖੋ, ਤਾਂ ਕਿ ਤੁਹਾਨੂੰ ਜਿਹੜੇ ਆ ਨੋਟੀਫਿਕੇਸ਼ਨ ਮਿਲਦੇ ਰਹਿਣ। 1500 ਰੁਪਈਆ ਜਾਰੀ ਹੋ ਰਿਹਾ, ਇਸੇ ਤੁਹਾਨੂੰ ਦੱਸਦੇ ਆ ਰਹੇ ਹਾਂ। 2500 ਦੀ ਕੋਈ ਅਪਡੇਟ ਨਹੀਂ ਹੈ, ਨਾ ਹਜੇ ਪੈਨਸ਼ਨ ਦੇ ਵਿੱਚ ਕੋਈ ਵਾਧਾ ਹੋਇਆ ਅਤੇ ਜੇਕਰ ਕੋਈ ਇੱਦਾਂ ਦੀ ਅਪਡੇਟ ਆਉਂਦੀ ਹੈ, ਉਹ ਅਸੀਂ ਲਾਈਵ ਆ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।